ਅਹੁਦੇ ਤੋਂ ਹਟਾਏ ਜਾਣ ਦੀਆਂ ਚਰਚਾਵਾਂ ਦੇ ਉੱਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਦੋ ਟੂਕ, ਕਿਹਾ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਪਰਵਾਹ ਨਹੀਂ, ਗੁਰੂ ਦਾ ਹੁਕਮ ਹੋਇਆ ਤਾਂ ਸਮਾਪਤ ਹੋ ਜਾਵੇਗੀ ਸੇਵਾ। ਦਿੱਲੀ ਦੇ ਵਿੱਚ 15 ਸਾਲ ਪੁਰਾਣੇ ਵਾਹਨਾਂ ਨੂੰ ਨਹੀਂ ਮਿਲੇਗਾ ਪੈਟਰੋਲ ਡੀਜ਼ਲ। ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਕੀਤਾ ਐਲਾਨ, 1 ਅਪ੍ਰੈਲ ਤੋਂ ਲਾਗੂ ਹੋਣਗੇ ਨਵੇਂ ਹੁਕਮ। ਹੁਣ ਚੰਡੀਗੜ੍ਹ ਦੇ ਵਿੱਚ ਧਰਨੇ ਦੀ ਤਿਆਰੀ। ਐਸਕੇਐਮ ਨੇ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਧਰਨਾ ਲਗਾਉਣ ਦਾ ਕੀਤਾ ਐਲਾਨ। ਪੰਜਾਬ ਸਰਕਾਰ ਨੂੰ ਅਪੀਲ, ਆਪਣੀ ਖੇਤੀ ਨੀਤੀ ਲਾਗੂ ਕਰੇ ਸੂਬਾ ਸਰਕਾਰ, 6 ਫਸਲਾਂ ਦੇ ਉੱਤੇ ਦੇਵੇ ਐਮਐਸਪੀ। ਧਰਨੇ ਦੇ ਐਲਾਨ ਦੇ ਵਿਚਾਲੇ ਐਸਕੇਐਮ ਨੂੰ ਪੰਜਾਬ ਸਰਕਾਰ ਦੇ ਵੱਲੋਂ ਮੀਟਿੰਗ ਦਾ ਸੱਦਾ। ਸੋਮਵਾਰ ਨੂੰ ਮੁੱਖ ਮੰਤਰੀ ਦੇ ਨਾਲ ਕਿਸਾਨਾਂ ਦੀ ਹੋਵੇਗੀ ਮੀਟਿੰਗ। ਪੰਜਾਬ ਭਵਨ ਦੇ ਵਿੱਚ ਸ਼ਾਮ 4 ਵਜੇ ਬੈਠਕ। ਸੁਨੀਲ ਜਾਖੜ ਦਾ ਮਾਨ ਸਰਕਾਰ ਨੂੰ ਚੈਲੰਜ। ਜਾਖੜ ਬੋਲੇ, ਜੇ ਕੇਂਦਰ ਦੀ ਨੀਤੀ ਗਲਤ ਤਾਂ ਆਪਣੀ ਨਵੀਂ ਖੇਤੀਬਾੜੀ ਨੀਤੀ ਲਾਗੂ ਕਰੇ ਪੰਜਾਬ ਸਰਕਾਰ। ਆਮ ਆਦਮੀ ਪਾਰਟੀ ਦਾ ਪਲਟਵਾਰ, ਕਿਸਾਨਾਂ ਦੇ ਖਿਲਾਫ ਸੀ ਕੇਂਦਰ ਦਾ ਖਰੜਾ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਦਾਅਵਾ, 2027 ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਆਪਣੇ ਦਮ ਦੇ ਉੱਤੇ ਲੜੇਗੀ ਚੋਣ। akali dal ਦੇ ਨਾਲ ਆਉਣਾ ਹੈ ਤਾਂ ਬਣਨਾ ਹੋਵੇਗਾ ਛੋਟਾ ਭਰਾ। 3 ਮਾਰਚ ਨੂੰ ਪੰਜਾਬ ਕੈਬਨਿਟ ਦੀ ਅਹਿਮ ਬੈਠਕ, ਸੀਐਮ ਮਾਨ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੋਵੇਗਾ ਮੰਥਨ। ਐਕਸ਼ਨ 'ਚ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਚੰਡੀਗੜ੍ਹ 'ਚ ਭੂਪੇਸ਼ ਬਘੇਲ ਨੇ ਐਮਪੀਜ਼, ਵਿਧਾਇਕਾਂ ਤੇ ਜ਼ਿਲ੍ਹਾ ਪ੍ਰਧਾਨਾਂ ਤੋਂ ਲਈ ਫੀਡਬੈਕ, ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਤੇ ਹੋਈ ਚਰਚਾ। ਡਰੱਗਜ਼ ਦੇ ਖਿਲਾਫ ਪੰਜਾਬ ਭਰ ਦਾ ਦੌਰਾ ਕਰੇਗੀ ਕੈਬਨਿਟ ਸਬ ਕਮੇਟੀ। ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਅਤੇ ਐਸਐਸਪੀ ਨਾਲ ਮੀਟਿੰਗਾਂ ਕਰਨਗੇ ਮੰਤਰੀ। ਅਮਨ ਅਰੋੜਾ ਦੀ ਚੇਤਾਵਨੀ, ਤਸਕਰ ਜਾਂ ਤਾਂ ਧੰਦਾ ਛੱਡ ਦੇਣ ਜਾਂ ਫਿਰ ਪੰਜਾਬ। ਪੰਜਾਬ ਪੁਲਿਸ ਨੇ ਨਸ਼ੇ ਦੇ ਵਿਰੁੱਧ ਛੇੜਿਆ ਯੁੱਧ। ਸੂਬੇ ਭਰ ਦੇ ਵਿੱਚ 750 ਥਾਵਾਂ ਦੇ ਉੱਤੇ ਚਲਾਇਆ ਗਿਆ ਆਪਰੇਸ਼ਨ CASO. ਫੀਲਡ ਦੇ ਵਿੱਚ ਉਤਰੇ 10,000 ਤੋਂ ਵੱਧ ਅਫਸਰ ਅਤੇ ਜਵਾਨ। ਧੀ ਦੇ ਖਿਲਾਫ ਫੇਕ ਖਬਰਾਂ ਫੈਲਾਉਣ ਵਾਲਿਆਂ ਦੇ ਉੱਤੇ ਭੜਕੇ ਹਰਭਜਨ ਮਾਨ। ਕਈ YouTube ਚੈਨਲਾਂ ਤੇ Instagram users ਨੂੰ ਭੇਜਿਆ ਮਾਨਹਾਨੀ ਦਾ ਲੀਗਲ ਨੋਟਿਸ। ਬੋਲੇ, ਕਾਰਵਾਈ ਇਹਨਾਂ ਲੋਕਾਂ ਦੇ ਲਈ ਹੋਵੇਗੀ ਸਬਕ।
यार मिसाले ओस जले बाहों के तले फिर रोज जले, डाल डाल कभी पात पात हवा में ढूंढू रे घुस के निशान। छैया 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 15 बरस तेरी अल्लड़ उमरिया, 16वें जवानी चढ़ गई ओए, कुड़ी बन के नागणी लड़ गई ओए। 16 बरस की बाली उम्र को सलाम है, प्यार तेरी पहली नजर को सलाम।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਪੂਰਾ ਦਿਨ ਪੰਜਾਬ ਦੇ ਵਿੱਚ ਕੀ ਕੁਝ ਖਾਸ ਰਿਹਾ ਹੈ, ਸੱਤ ਵਾਲੀਆਂ ਖਬਰਾਂ ਦੇ ਵਿੱਚ ਅਸੀਂ ਪੂਰਾ ਅਪਡੇਟ ਪੂਰੇ ਦਿਨ ਦਾ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਸ ਤਰੀਕੇ ਨਾਲ ਸਿਆਸਤ ਜਾਂ ਹੋਰ ਫਿਜ਼ਾਵਾਂ ਦੇ ਵਿੱਚ ਖਬਰਾਂ ਨਜ਼ਰ ਆਈਆਂ ਨੇ, ਉਹ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਅੱਜ ਸੱਤ ਵਾਲੀਆਂ ਖਬਰਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਦਿਨ ਦੀ ਸਭ ਤੋਂ ਅਹਿਮ ਖਬਰ ਦੇ ਨਾਲ। ਇਹ ਖਬਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਨਾਲ ਜੁੜੀ ਹੋਈ ਹੈ। ਗਿਆਨੀ ਰਘਬੀਰ ਸਿੰਘ ਕੀ ਅਹੁਦੇ ਤੋਂ ਉਹਨਾਂ ਨੂੰ ਹਟਾ ਦਿੱਤਾ ਜਾਏਗਾ, ਕਿ ਉਹਨਾਂ ਦਾ ਰਿਜ਼ਾਈਨ ਕਰਵਾ ਦਿੱਤਾ ਜਾਏਗਾ ਜਾਂ ਉਹ ਕਰ ਦੇਣਗੇ, ਇਸ ਦੇ ਉੱਤੇ ਸਵਾਲ ਹੋ ਗਿਆ। ਜਦੋਂ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਦੇ, ਤਾਂ ਉਹਨਾਂ ਤੋਂ ਇਹ ਸਵਾਲ ਹੋ ਗਿਆ। ਇਸ ਖਬਰ ਦੇ ਨਾਲ ਹੀ ਅੱਜ ਮੈਂ ਸ਼ੁਰੂਆਤ ਕਰਨ ਜਾ ਰਿਹਾ। ਪੰਥਕ ਫਿਜ਼ਾਵਾਂ ਦੇ ਵਿੱਚ ਇਸ ਸਮੇਂ ਹਲਚਲ ਤਾਂ ਬਹੁਤ ਹੈ ਤੇ ਇਸ ਵਿਚਾਲੇ ਗਿਆਨੀ ਰਘਬੀਰ ਸਿੰਘ ਦੀ ਸਟੇਟਮੈਂਟ ਸਾਹਮਣੇ ਆਈ। ਉਹਨਾਂ ਨੇ ਕਿਹਾ ਕਿ ਅਹੁਦੇ ਤੋਂ ਹਟਾਉਣ ਦੀਆਂ ਚਰਚਾਵਾਂ ਨੇ, ਤਾਂ ਕਿਹਾ ਕਿ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਪਰਵਾਹ ਨਹੀਂ। ਜੀ ਅਹੁਦੇ ਤੋਂ ਹਟਾਉਣ ਦੀਆਂ ਚਰਚਾਵਾਂ ਦੇ ਉੱਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਮੈਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਪਰਵਾਹ ਨਹੀਂ ਹੈ, ਜੇ ਗੁਰੂ ਦਾ ਆਦੇਸ਼ ਹੋਇਆ, ਹੁਕਮ ਹੋਇਆ ਤਾਂ ਸੇਵਾ ਸਮਾਪਤ ਹੋ ਜਾਏਗੀ। ਇਸ ਘਰ ਦੇ ਵਿੱਚ ਦਾਅਵੇ ਨਹੀਂ ਚੱਲਦੇ, ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ। ਧਾਮੀ ਆਪਣੇ ਅਸਤੀਫੇ ਦੇ ਉੱਤੇ ਵਿਚਾਰ ਕਰਨ ਵੀ ਜਥੇਦਾਰ ਇੱਕ ਵਾਰ ਫਿਰ ਤੋਂ ਕਹਿੰਦੇ ਹੋਏ ਨਜ਼ਰ ਆਏ। ਕਾਬਲੇ ਗੌਰ ਹੈ ਕਿ giani harpreet singh ਨੂੰ ਅਹੁਦੇ ਤੋਂ ਸੇਵਾ ਮੁਕਤ ਕੀਤਾ ਗਿਆ ਅੰਤਰਿਮ ਕਮੇਟੀ SGPC ਦੇ ਵੱਲੋਂ, ਔਰ ਉਸ ਨੂੰ ਵੀ ਲੈ ਕੇ ਲਗਾਤਾਰ ਵਿਵਾਦ ਹੈ। ਔਰ ਇਸ ਸਭ ਦੇ ਵਿਚਾਲੇ ਜਥੇਦਾਰ ਸਾਹਿਬ ਦੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਅਹਿਮ ਹੈ। giani harpreet singh ਦੇ ਰੈਜ਼ਿਗਨੇਸ਼ਨ ਜਾਂ ਫਿਰ ਉਹਨਾਂ ਨੂੰ ਸੇਵਾ ਮੁਕਤ ਕਰਨ ਤੋਂ ਬਾਅਦ ਇਹ ਲਗਾਤਾਰ ਚਰਚਾਵਾਂ ਚੱਲ ਰਹੀਆਂ ਸਨ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿ ਉਹਨਾਂ ਨੂੰ ਵੀ ਸੇਵਾ ਮੁਕਤ ਕੀਤਾ ਜਾ ਸਕਦਾ ਹੈ ਜਾਂ ਖੁਦ ਰਿਜ਼ਾਈਨ ਕਰ ਸਕਦੇ ਨੇ, ਕਿ ਇਸ ਤਰੀਕੇ ਦੀ ਇਸ ਸਮੇਂ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਦੋਂ ਸਵਾਲ ਹੋਇਆ, ਕਿਉਂਕਿ ਮੀਡੀਆ ਦੇ ਨਾਲ ਗੱਲਬਾਤ ਜਥੇਦਾਰ ਸਾਹਿਬ ਕਰ ਰਹੇ ਸਨ ਤੇ ਮੀਡੀਆ ਦੇ ਨਾਲ ਗੱਲਬਾਤ ਦੇ ਵਿੱਚ ਉਹਨਾਂ ਨੂੰ ਸਵਾਲ ਹੋਇਆ ਕਿ ਤੁਹਾਨੂੰ ਵੀ ਅਹੁਦੇ ਤੋਂ ਹਟਾਉਣ ਦੀਆਂ ਇਸ ਸਮੇਂ ਚਰਚਾਵਾਂ ਨੇ, ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਮੈਂ ਤਾਂ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਮੈਨੂੰ ਪਰਵਾਹ ਨਹੀਂ, ਗੁਰੂ ਦਾ ਆਦੇਸ਼ ਹੋਏਗਾ ਤਾਂ ਸੇਵਾਵਾਂ ਇੱਥੇ ਖਤਮ ਹੋ ਜਾਣਗੀਆਂ। ਇਹ ਜਥੇਦਾਰ ਸਾਹਿਬ ਦੀ ਦੋ ਟੁਕ ਤੁਸੀਂ ਕਹਿ ਸਕਦੇ ਹੋ। ਜਿਸ ਤਰੀਕੇ ਨਾਲ akali dal ਦੇ ਵਿੱਚ ਭਰਤੀ ਵਿਵਾਦ ਹੈ ਇਸ ਸਮੇਂ, giani harpreet singh ਵਾਲਾ ਪੂਰਾ ਐਪੀਸੋਡ ਹੈ, giani harpreet singh ਨੂੰ ਸੇਵਾ ਤੋਂ ਲਾਂਭੇ ਕਰਨ ਦੇ ਮੁੱਦੇ ਦੇ ਉੱਤੇ giani harpreet singh ਦੇ ਮੁੱਦੇ ਤੇ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਕੀਤਾ ਗਿਆ ਉਹ ਪੋਸਟ ਜਿਸ ਦੇ ਉੱਤੇ harjinder singh dhami ਨੇ ਰਿਜ਼ਾਈਨ ਕਰ ਦਿੱਤਾ। ਧਾਮੀ SGPC ਦੇ ਅਸਤੀਫਾ ਦੇ ਚੁੱਕੇ ਨੇ ਪ੍ਰਧਾਨ ਦੇ ਅਹੁਦੇ ਤੋਂ। ਇਸ ਦੇ ਨਾਲ ਹੀ 7 ਮੈਂਬਰੀ ਕਮੇਟੀ ਦੇ ਚੇਅਰਮੈਨ ਦੇ ਤੌਰ ਦੇ ਉੱਤੇ ਵੀ ਪੈਰ ਪਿੱਛੇ ਖਿੱਚ ਚੁੱਕੇ ਨੇ ਧਾਮੀ। ਤਾਂ ਇਹ ਸਾਰੇ ਮੁੱਦਿਆਂ ਦੇ ਉੱਤੇ ਵੀ ਜਥੇਦਾਰ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਪਰ ਉਹਨਾਂ ਦੀ ਸਟੇਟਮੈਂਟ ਕਿ ਮੈਨੂੰ ਪਰਵਾਹ ਨਹੀਂ, ਮੈਂ ਆਪਣੇ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਕੱਪੜੇ ਬੈਗ ਦੇ ਵਿੱਚ ਪਾਏ ਹੋਏ ਦੇ ਨਾਲ ਸਿੱਧਾ ਮਤਲਬ ਇਸ ਬਿਆਨ ਦਾ ਇਹ ਹੈ ਕਿ ਮੈਂ ਤਿਆਰ ਹਾਂ, ਜੇਕਰ ਕੋਈ ਆਦੇਸ਼ ਹੁੰਦਾ ਹੈ ਜਾਂ ਫਿਰ ਮੇਰੀਆਂ ਸੇਵਾਵਾਂ ਖਤਮ ਹੁੰਦੀਆਂ ਨੇ, ਗੁਰੂ ਦੇ ਆਦੇਸ਼ ਦੇ ਮੁਤਾਬਿਕ ਮੈਂ ਬਿਲਕੁਲ ਰੈਡੀ ਹਾਂ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ। ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਧੰਨਵਾਦ।
ਬੜਾ ਦੋ ਟੁਕ ਜਵਾਬ ਸੀ ਜਦੋਂ ਸਵਾਲ ਕੀਤਾ ਗਿਆ। ਸਾਡੇ ਸਹਿਯੋਗੀ ਰਾਜੀਵ ਸ਼ਰਮਾ ਸਾਡੇ ਅੰਮ੍ਰਿਤਸਰ ਤੋਂ ਸਹਿਯੋਗੀ ਨੇ, ਉਹਨਾਂ ਨੇ ਸਵਾਲ ਪੁੱਛਿਆ ਕਿ ਤੁਹਾਡੀਆਂ ਅਹੁਦੇ ਨੂੰ ਲੈ ਕੇ ਚਰਚਾਵਾਂ ਨੇ ਕਿ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ ਜਾਂ ਰਿਜ਼ਾਈਨ ਕੀਤਾ ਜਾ ਸਕਦਾ ਹੈ, ਤਾਂ ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ, ਬੈਗ ਦੇ ਵਿੱਚ ਕੱਪੜੇ ਪਾਏ ਹੋਏ ਨੇ, ਪਰਵਾਹ ਨਹੀਂ। ਇਹ ਦੋ ਲਾਈਨਾਂ ਦਾ ਬਿਆਨ ਬਹੁਤ ਵੱਡੀ ਕਹਾਣੀਆਂ ਕਹੀਏ ਕਿ ਪੂਰੇ ਮਾਮਲੇ ਨੂੰ ਸਾਹਮਣੇ ਰੱਖ ਗਿਆ। ਪਰ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ akali dal ਦੀ ਭਰਤੀ ਨੂੰ ਲੈ ਕੇ ਵੀ ਸਖਤ ਆਦੇਸ਼ ਜਾਰੀ ਕੀਤੇ ਨੇ। ਜਥੇਦਾਰ ਨੇ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੇ ਲਈ ਕਿਹਾ ਤੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਜੇ ਧਾਮੀ ਵਾਪਸੀ ਨਹੀਂ ਕਰਦੇ ਤਾਂ ਕਮੇਟੀ ਦਾ ਨਵਾਂ ਮੁਖੀ ਚੁਣਿਆ ਜਾਵੇ।
ਉਹ ਪੰਜ ਮੈਂਬਰ ਸ਼੍ਰੀ akal takht sahib ਦੇ ਹੁਕਮਾਂ ਤੇ ਜੋ 2 ਦਸੰਬਰ 2024 ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਸ਼੍ਰੋਮਣੀ akali dal ਦੀ ਭਰਤੀ ਨੂੰ ਲੈ ਕੇ ਤਮਾਮ ਸਵਾਲਾਂ ਦੇ ਵਿਚਾਲੇ ਜਦੋਂ ਨਿਗਰਾਨ ਕਮੇਟੀ ਵੱਲੋਂ ਜਥੇਦਾਰ ਦੇ ਆਦੇਸ਼ਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਤਾਂ ਇਸ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੱਡਾ ਬਿਆਨ ਆਇਆ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤੇ ਨੇ ਕਿ ਪੰਜ ਮੈਂਬਰੀ ਕਮੇਟੀ akali dal ਦੇ ਵਿੱਚ ਭਰਤੀ ਸ਼ੁਰੂ ਕਰੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਅਜੇ ਭਰਤੀ ਸ਼ੁਰੂ ਨਹੀਂ ਹੋਈ। ਸਿੰਘ ਸਾਹਿਬ ਨੇ ਨਾਲ ਇਹ ਵੀ ਸਾਫ਼ ਕੀਤਾ ਕਿ ਸਿੰਘ ਸਾਹਿਬਾਨ ਨੇ ਸਹਿਯੋਗ ਕਰਨ ਵਾਸਤੇ ਹੁਕਮ ਨਹੀਂ ਦਿੱਤਾ, ਕਮੇਟੀ ਨੂੰ ਆਪਣਾ ਕਾਰਜ ਕਰਨ ਦੇ ਲਈ ਕਿਹਾ ਸੀ ਤੇ 2-4 ਦਿਨਾਂ ਦੇ ਵਿੱਚ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਉਣ ਦੀ ਵੀ ਗੱਲ ਕਹੀ ਹੈ।
akal takht sahib ਦੀ ਫਸੀਲ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਪ੍ਰਕਿਰਿਆ ਆਰੰਭ ਕਰਨੀ ਹੈ, ਉਹ ਹਾਲੇ ਆਰੰਭ ਨਹੀਂ ਹੋਈ। ਇਸੇ ਲਈ ਕਹਿ ਰਹੇ ਹਾਂ ਕਿ ਉਹ ਪੰਜ ਮੈਂਬਰ ਜਿਹੜੇ ਬਚੇ ਨੇ ਉਹ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਆਰੰਭ ਕਰਨ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਨੂੰ ਲੈ ਕੇ ਵੀ ਕਾਫੀ ਇੰਤਜ਼ਾਰ ਹੋ ਰਿਹਾ, ਮੀਟਿੰਗ ਕਦੋਂ ਤੱਕ ਹੋਣ ਦੀ ਉਮੀਦ ਹੈ?
ਬਸ ਕੋਈ 2-4 ਦਿਨਾਂ 'ਚ ਹੀ ਕੋਸ਼ਿਸ਼ ਹੈ ਕਿ ਮੀਟਿੰਗ, ਕਿਉਂਕਿ ਕੁਝ ਸਮਾਗਮ ਐਸੇ ਚੱਲ ਰਹੇ ਨੇ ਔਰ ਸਿੰਘ ਸਾਹਿਬਾਨ ਆਲ ਓਵਰ ਰਾਜਸਥਾਨ ਮਸਕੀਨ ਜੀ ਹੋਰਾਂ ਦੀ ਬਰਸੀ ਤੇ ਆਪਣਾ ਇੱਕ ਫਰਜ਼ ਸਮਝ ਕੇ ਸਾਰੇ ਅਸੀਂ ਜਾਂਦੇ ਹਾਂ, ਤੇ ਉੱਥੇ ਗਏ ਹੋਣ ਕਰਕੇ ਸ਼ਾਇਦ 2-4 ਦਿਨ 'ਚ ਮੀਟਿੰਗ ਜਿਹੜੀ ਹੈ ਉਹ ਅਸੀਂ ਅਰੇਂਜ ਕਰ।
ਇੱਕ ਸਿੰਘ ਸਾਹਿਬ
ਉੱਥੇ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜੇ harjinder singh dhami ਵਾਪਸੀ ਨਹੀਂ ਕਰਦੇ ਤਾਂ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਨਵਾਂ ਮੁਖੀ ਬਣਾਇਆ ਜਾਵੇਗਾ। ਉਹਨਾਂ ਇਹ ਵੀ ਜਾਣਕਾਰੀ ਦਿੱਤੀ ਹੈ ਕਿ kirpal singh badungar ਦਾ ਅਸਤੀਫਾ ਉਹਨਾਂ ਦੇ ਕੋਲ ਨਹੀਂ ਪਹੁੰਚਿਆ। ਇੱਕ ਵਾਰ ਫਿਰ ਹਰਜਿੰਦਰ ਧਾਮੀ ਨੂੰ SGPC ਪ੍ਰਧਾਨ ਦੀ ਜ਼ਿੰਮੇਵਾਰੀ ਸੰਭਾਲਣ ਦੀ ਵੀ ਅਪੀਲ ਕੀਤੀ।
ਜੇਕਰ ਦੋ ਮੈਂਬਰ ਇਸ ਕਮੇਟੀ ਦਾ ਹਿੱਸਾ ਨਹੀਂ ਬਣਦੇ ਧਾਮੀ ਸਾਹਿਬ ਔਰ ਬਡੂੰਗਰ ਸਾਹਿਬ ਜੇਕਰ ਕਮੇਟੀ ਦਾ ਹਿੱਸਾ ਨਹੀਂ ਬਣਦੇ, ਫਿਰ ਸਿੰਘ ਸਾਹਿਬਾਨ ਜੀ ਦੇ ਨਾਲ ਆਉਣ ਵਾਲੇ ਕੁਝ ਦਿਨਾਂ ਵਿੱਚ ਮੀਟਿੰਗ ਕਰਕੇ ਤੇ ਇਹਨਾਂ ਪੰਜਾਂ ਦੇ ਵਿੱਚੋਂ ਇੱਕ ਜਿਹੜਾ ਲੀਡਰ ਹੋਏਗਾ, ਉਹਨੂੰ ਇਹਦਾ ਪੰਜ ਮੈਂਬਰੀ ਕਮੇਟੀ ਦਾ ਜਿਹੜਾ ਕੋਆਰਡੀਨੇਟਰ ਹੈ, ਉਹ ਬਣਾਤਾ ਜਾਏਗਾ।
ਜਦੋਂ ਅਹੁਦੇ ਤੋਂ ਹਟਾਉਣ ਦੀਆਂ ਚਰਚਾਵਾਂ ਨੂੰ ਲੈ ਕੇ ਵੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸਵਾਲ ਹੋਇਆ ਤਾਂ ਸਿੰਘ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਕੱਪੜੇ ਬੈਗ ਦੇ ਵਿੱਚ ਪਾਏ ਹੋਏ ਨੇ, ਪਰਵਾਹ ਨਹੀਂ ਹੈ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ। ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ, ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ?
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਧੰਨਵਾਦ।
ਜ਼ਿਕਰਯੋਗ ਹੈ ਕਿ akali dal ਦੇ ਵੱਲੋਂ ਆਪਣੇ ਪੱਧਰ ਤੇ ਭਰਤੀ ਮੁਹਿੰਮ ਚਲਾਈ ਜਾ ਰਹੀ ਹੈ, ਜੋ ਕਰੀਬ ਅੰਤਿਮ ਪੜਾਅ ਦੇ ਵਿੱਚ ਪਹੁੰਚ ਚੁੱਕੀ ਹੈ। ਪਰ ਇਸ ਦੇ ਵਿਚਾਲੇ ਸਿੰਘ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਕਰਨ ਦੇ ਆਦੇਸ਼ ਦਿੱਤੇ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.
ਹੁਣ ਸਵਾਲ ਤਾਂ ਲਾਜ਼ਮੀ ਤੌਰ ਦੇ ਉੱਤੇ ਅਹਿਮ ਹੈ ਕਿ ਵਾਕਈ ਭਰਤੀ ਵਿਵਾਦ ਖਤਮ ਹੋ ਜਾਏਗਾ ਜਾਂ ਪੰਜ ਮੈਂਬਰੀ ਕਮੇਟੀ ਆਪਣਾ ਇੱਕ ਨਵਾਂ ਮੁਖੀ ਚੁਣ ਲਵੇਗੀ ਤੇ ਇਸ ਤੋਂ ਬਾਅਦ ਅੱਗੇ ਦਾ ਕੋਈ ਫੈਸਲਾ ਲੈਂਦੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਪੰਜ ਮੈਂਬਰਾਂ ਦੇ ਵਿੱਚ ਹੁਣ ਜਿਹੜੇ ਪੰਜ ਦੇ ਪੰਜ ਮੈਂਬਰ ਨੇ, ਉਹ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਬਾਗੀ ਧੜੇ ਵਾਲੇ ਪਾਸੇ ਖੜੇ ਨੇ। ਇਹਨਾਂ ਦੇ ਵਿੱਚ ਇਕਬਾਲ ਸਿੰਘ ਝੁੰਦਾ ਵੀ, ਪਿਛਲੇ ਕੁਝ ਦਿਨਾਂ 'ਚ ਇਕਬਾਲ ਸਿੰਘ ਝੁੰਦਾ ਨੂੰ ਲੈ ਕੇ ਵੀ akali dal ਦੇ ਸੀਨੀਅਰ ਆਗੂਆਂ ਨੇ ਸਵਾਲ ਚੁੱਕੇ ਨੇ। ਇਕਬਾਲ ਸਿੰਘ ਝੁੰਦਾ, manpreet ayali, gurpartap wadala, ਸੰਤ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ, ਇਹ ਪੰਜ ਦੇ ਪੰਜ ਮੈਂਬਰ ਇਸ ਸਮੇਂ ਬਾਗੀ ਧੜੇ ਵਾਲੇ ਪਾਸੇ ਖੜੇ ਹੋਏ ਨਜ਼ਰ ਆ ਰਹੇ ਨੇ। ਹੁਣ ਅੱਗੇ ਵਧਦੇ ਹਾਂ ਤੇ ਖਬਰ ਦਿੱਲੀ ਦੇ ਲੋਕਾਂ ਦੇ ਲਈ, ਤੇ ਜੇਕਰ ਤੁਸੀਂ ਵੀ ਦਿੱਲੀ ਜਾ ਰਹੇ ਹੋ ਤਾਂ ਤੁਹਾਡੇ ਲਈ ਵੀ ਬਹੁਤ ਅਹਿਮ ਹੈ। ਦਿੱਲੀ ਦੇ ਵਿੱਚ 1 ਅਪ੍ਰੈਲ ਤੋਂ 15 ਸਾਲ ਪੁਰਾਣੇ ਵਾਹਨ ਇੱਕ ਤਰੀਕੇ ਨਾਲ ਨਹੀਂ ਚੱਲਣਗੇ। 15 ਸਾਲ ਪੁਰਾਣੇ ਵਾਹਨਾਂ ਨੂੰ ਪੈਟਰੋਲ ਡੀਜ਼ਲ ਨਹੀਂ ਮਿਲੇਗਾ। ਇਹ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। 15 ਸਾਲ ਪੁਰਾਣੇ ਵਾਹਨਾਂ ਦੀ ਪਛਾਣ ਦੇ ਲਈ ਇੱਕ ਟੀਮ ਬਣਾਈ ਗਈ ਹੈ। ਉੱਚੀਆਂ ਇਮਾਰਤਾਂ, ਹੋਟਲਸ ਤੇ ਐਂਟੀ ਸਮੋਕ ਗਨ ਲਗਾਉਣੀ ਵੀ ਲਾਜ਼ਮੀ ਕਰ ਦਿੱਤੀ ਗਈ ਹੈ। ਪ੍ਰਦੂਸ਼ਣ ਨੂੰ ਲੈ ਕੇ ਸਾਰੇ ਕਦਮ ਚੁੱਕੇ ਜਾ ਰਹੇ ਨੇ। ਕਾਬਲੇ ਗੌਰ ਹੈ, ਮਨਜਿੰਦਰ ਸਿੰਘ ਸਿਰਸਾ ਮੌਜੂਦਾ ਸਮੇਂ ਦੇ ਵਿੱਚ ਕੈਬਨਿਟ ਮੰਤਰੀ ਨੇ ਤੇ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ 15 ਸਾਲ ਪੁਰਾਣੇ ਜਿਹੜੇ ਵਹੀਕਲਸ ਨੇ, ਉਹਨਾਂ ਨੂੰ ਨਹੀਂ ਮਿਲੇਗਾ ਪੈਟਰੋਲ ਡੀਜ਼ਲ। ਦੇਖੋ, ਇੱਕ ਚੀਜ਼ ਨੂੰ ਇਹ ਵੀ ਸਮਝੋ ਕਿ ਦਿੱਲੀ ਦੇ ਵਿੱਚ ਆਲਰੇਡੀ 10 ਸਾਲ ਪੁਰਾਣੀ ਜਿਹੜੀ ਡੀਜ਼ਲ ਦੀਆਂ ਗੱਡੀਆਂ ਨੇ, ਜਿਵੇਂ ਇੱਥੋਂ ਤੁਸੀਂ ਕੋਈ ਮਹਿੰਗੀ ਕਾਰ ਵੀ ਲੈ ਕੇ ਜਾ ਰਹੇ ਹੋ, ਪਰ ਉਹ 10 ਸਾਲ ਪੁਰਾਣੀ ਹੈ, ਮਤਲਬ ਤੁਸੀਂ 2014 ਦੇ ਵਿੱਚ ਖਰੀਦੀ ਸੀ ਤੇ ਹੁਣ 2025 ਚੱਲ ਰਿਹਾ, 11ਵਾਂ ਸਾਲ ਹੈ, ਤਾਂ ਫਿਰ ਦਿੱਲੀ ਦੇ ਵਿੱਚ ਉਸ ਦੀ ਐਂਟਰੀ ਨਹੀਂ ਹੈ। ਜੇ ਹੋ ਜਾਏਗੀ ਤਾਂ ਫਿਰ ਚਲਾਨ ਹੈ ਤੇ ਗੱਡੀ ਜ਼ਬਤ ਕਰ ਲੈਂਦੇ ਨੇ, ਇੰਪਾਊਂਡ ਹੋ ਜਾਂਦੀ ਹੈ। ਤੇ ਦੂਜੇ ਪਾਸੇ 15 ਸਾਲ ਪੁਰਾਣੀਆਂ ਜਿਹੜੀਆਂ ਵਹੀਕਲ ਉੱਥੇ ਚੱਲ ਰਹੀਆਂ ਨੇ, ਉਹਨਾਂ ਨੂੰ ਫਿਊਲ ਨਹੀਂ ਮਿਲੇਗਾ, ਪੈਟਰੋਲ ਡੀਜ਼ਲ ਜਾਂ ਜਿਹੜਾ ਵੀ ਫਿਊਲ ਜਿਵੇਂ CNG ਭਰਵਾਉਂਦੇ ਹੋ, ਨਹੀਂ ਮਿਲੇਗਾ। ਕਾਬਲੇ ਗੌਰ ਇਹ ਵੀ ਹੈ ਇਸ ਦੇ ਵਿੱਚ ਜੋ ਜ਼ਿਕਰਯੋਗ ਹੈ ਕਿ ਜਿਹੜੀਆਂ ਪੈਟਰੋਲ ਦੀਆਂ ਗੱਡੀਆਂ ਨੇ, ਉਹੀ 10 ਸਾਲ ਤੋਂ ਵੱਧ ਪੁਰਾਣੀਆਂ ਚੱਲ ਰਹੀਆਂ ਨੇ। 15 ਸਾਲ ਜਦੋਂ ਹੋ ਜਾਂਦੀ ਹੈ, ਆਮ ਤੌਰ ਤੇ ਗੱਡੀ ਦੀ ਲਾਈਫ 15 ਸਾਲ ਹੁੰਦੀ ਹੈ, ਪਰ ਉਸ ਤੋਂ ਬਾਅਦ ਵੀ ਜਿਹੜੀ ਆਪਾਂ ਆਰਸੀ ਹੈ 3 ਸਾਲ ਦੇ ਲਈ ਵਧਵਾ ਲੈਂਦੇ ਹਾਂ। ਤਾਂ ਜੇਕਰ ਤੁਸੀਂ ਆਪਣੀ ਗੱਡੀ 15 ਸਾਲ ਪੁਰਾਣੀ ਲੈ ਕੇ ਜਾ ਰਹੇ ਹੋ ਦਿੱਲੀ, ਤਾਂ ਜਾਂ ਤਾਂ ਤੁਸੀਂ ਜਾਇਓ ਨਾ, ਜੇ ਪੈਟਰੋਲ ਗੱਡੀ ਵੀ ਹੈ ਤੁਹਾਡੇ ਕੋਲ, ਜਾਂ ਫਿਰ ਉਸ ਦੀ ਟੈਂਕੀ ਫੁੱਲ ਕਰਵਾ ਕੇ ਹੀ ਦਿੱਲੀ ਦੀਆਂ ਹੱਦਾਂ ਦੇ ਵਿੱਚ ਐਂਟਰੀ ਕਰਿਓ, ਕਿਉਂਕਿ ਦਿੱਲੀ ਦੇ ਪੰਪ ਵਾਲੇ ਪੈਟਰੋਲ ਨਹੀਂ ਪਾਉਣਗੇ।
जितने 15 साल पुराने व्हीकल हैं उन व्हीकल्स को 31 मार्च के बाद तेल देना बंद कर दिया जाएगा। हम अपने ऐसे गैजेट्स लगा रहे हैं पेट्रोल पंप के ऊपर जो लगभग लगभग 80% पेट्रोल पंप पर लग चुके हैं। 31 मार्च तक 100% पेट्रोल पंप से लग जाएंगे। उसके बाद 15 साल पुराने व्हीकल को हम आइडेंटिफाई करेंगे और उसको कोई फ्यूल नहीं मिलेगा। आज ही हमारी सरकार इसकी जानकारी पेट्रोलियम मिनिस्ट्री के माध्यम से देगी कि आप कोई भी पेट्रोल पंप ओनर जो है, मालिक जो है, वो 15 साल पुराने व्हीकल को डीजल पेट्रोल नहीं दे सकता। दूसरा, 15 साल पुराने जितने व्हीकल्स हैं उनको आइडेंटिफाई करने के लिए हम एक टीम बना रहे हैं जो उनको आइडेंटिफाई करेगी और उनको लाकर दिल्ली में ना वो एंटर कर सके और दिल्ली से बाहर निकाले जा सके, इसके लिए हमारी टीम अलग से काम करेगी। दिल्ली यूनिवर्सिटी स्टूडेंट्स को हम इसमें रोप इन कर रहे हैं। हम
15 साल पुराने वाहनों को नहीं मिलेगा पेट्रोल। परिवहन मंत्री मनजिंदर सिंह सिरसा का ये फैसला 1 अप्रैल से ये इम्प्लीमेंट होगा। आइए लोगों से जानते हैं कि अगर 15 साल पुरानी गाड़ी अगर पेट्रोल पंप पे आएगी तो पेट्रोल पंप पे एक मशीन लगी होगी जो ये चिन्हित कर लेगी कि आपकी गाड़ी 15 साल पुरानी है और आपको पेट्रोल नहीं दिया जाएगा। प्रदूषण की समस्या दिल्ली में बहुत है, इस कदम को आप कैसे देखते हैं? अगर 15 साल पुरानी गाड़ी आती है तो उसमें तेल ही नहीं डलेगा।
गाड़ी थोड़ी पोल्यूशन का रीजन है, मल्टीपल रीजन है दिल्ली में पोल्यूशन के लिए। गाड़ी को सेग्रीगेट करने का कोई सेंस ही नहीं बनती है। गाड़ी का मेंटेनेंस सही होती है, ऐसा नहीं है कि मेंटेनेंस नहीं तो फिर गाड़ी क्यों चलाएंगे।
नहीं, हमारा मानना यह है जी कि अगर सरकार कहती है 15 साल से पुरानी नहीं चलानी तो नहीं चलानी, तो जो भी कर रहे हैं ठीक कर रहे हैं। फिर बिना पेट्रोल के चलेगी कैसे फिर?
सीधा पेट्रोल पंप के मैनेजर से बात करेंगे। सर, इस कदम को आप कैसे देखते हैं?
नहीं जी, 15 साल पुरानी गाड़ी में तेल नहीं डालेंगे और बहुत अच्छी सराहनीय काम है ये जो कदम सिरसा जी ने उठाया है, बिल्कुल सराहनीय है।
तो कैसे चिन्हित किया जाएगा? अगर गाड़ी आपके पेट्रोल पंप में घुसेगी, पता चल जाएगा कि 15 साल पुरानी है।
कस्टमर का हम आरसी चेक करेंगे या तो हमारे यहाँ सिस्टम लगा भी है।
हाँ।
जो गाड़ी को आते अनाउंस हो जाएगा, उसमें अपने आप स्पीकर में अनाउंस आएगा कि ये गाड़ी 15 साल पुरानी है, इसमें डीजल या पेट्रोल ना डाला जाए।
मनजिंदर सिंह सिरसा का ये कदम सराहनीय है या फिर इस कदम को लेकर दिल्ली वालों में क्या बातचीत है, ये हम जानने की कोशिश कर रहे हैं।
जो हालात है एयर क्वालिटी की दिल्ली में, तो मैं तो इसको कोई बुरा नहीं मानता। कोई ना कोई स्टेप तो लेने ही पड़ेंगे ना, तो पॉजिटिव ही है ये तो।
पुरानी सरकारों ने ऑड इवन जैसे फैसले लिए, दिल्ली सरकार ने नई गठन होने के बाद पर्यावरण मंत्री मनजिंदर सिंह सिरसा ने कदम उठाया है।
बट ये कदम तो पहले से ही है ना, अब एग्जीक्यूशन डिपेंड करता है वो कर कहाँ रहे हैं।
जी।
जब तक एग्जीक्यूट नहीं करेंगे अच्छे ढंग से तो मैं तो नहीं समझता कि कोई हेल्प होने वाली है।
पेट्रोल पंप पे आते ही पेट्रोल पंप पे चिन्हित कर लिया जाएगा कि गाड़ी आपकी 15 साल पुरानी है, तेल नहीं डलेगा।
तो ठीक है, इसमें बुरा क्या है आप ये बताइए ना। वो पेट्रोल पंप से बढ़िया है कि गाड़ी को ही वो बैन करें या उठाएं, जो नंबर तो उनके पास है सब।
ਤਾਂ 15 ਸਾਲ ਪੁਰਾਣੀਆਂ ਗੱਡੀਆਂ ਜਿਹੜੀਆਂ ਦਿੱਲੀ ਦੇ ਵਿੱਚ ਹੈਗੀਆਂ ਨੇ, ਜਿਹੜੇ ਦਿੱਲੀ ਵਾਸੀ ਨੇ ਉਹਨਾਂ ਦੇ ਲਈ ਇਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਹੋ ਸਕਦਾ ਕਿ ਰੋਜ਼ਾਨਾ ਬਹੁਤ ਸਾਰੇ ਲੋਕਾਂ ਨੇ ਦਿੱਲੀ ਤੋਂ ਬਾਹਰ ਨਾ ਜਾਣਾ ਹੋਵੇ। ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਹੜੇ ਨੋਇਡਾ ਜਾਂਦੇ ਹੋਣਗੇ ਜਾਂ ਫਿਰ ਗੁੜਗਾਉਂ ਜਾਂਦੇ ਹੋਣਗੇ, ਗਾਜ਼ੀਆਬਾਦ ਜਾਂਦੇ ਹੋਣਗੇ, ਸੋਨੀਪਤ ਵਾਲੇ ਪਾਸੇ ਆਉਂਦੇ ਹੋਣਗੇ, ਤਾਂ ਉਹ ਉੱਥੋਂ ਦੇ ਪੈਟਰੋਲ ਪੰਪ ਤੋਂ ਪੈਟਰੋਲ ਭਰਵਾ ਸਕਦੇ ਨੇ, ਪਰ ਦਿੱਲੀ ਦੇ ਅੰਦਰ ਪੰਪ ਦੇ ਉੱਤੇ ਤੇਲ ਨਹੀਂ ਮਿਲੇਗਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ 2027 ਦੇ ਇਲੈਕਸ਼ਨ ਦੀ। 2027 ਦੇ ਇਲੈਕਸ਼ਨ ਨੂੰ ਲੈ ਕੇ ਹੁਣ ਤੋਂ ਹੀ ਰਣਨੀਤੀ ਬਣ ਰਹੀ ਹੈ, ਬਿਆਨਬਾਜ਼ੀਆਂ ਹੋ ਰਹੀਆਂ ਨੇ। ਠੀਕ 2 ਸਾਲ ਬਾਅਦ ਸੂਬੇ 'ਚ ਇਲੈਕਸ਼ਨ ਹੋਣੀ ਨੇ। 2027 ਦੀਆਂ ਚੋਣਾਂ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ। ਤਾਂ ਰਵਨੀਤ ਬਿੱਟੂ ਦੀ ਜਿਹੜੀ ਸਟੇਟਮੈਂਟ ਸੀ ਉਹ akali dal ਨੂੰ ਲੈ ਕੇ ਸੀ। ਦਰਅਸਲ ਉਹਨਾਂ ਨੂੰ ਸਵਾਲ ਕੀਤਾ ਗਿਆ ਰਵਨੀਤ ਬਿੱਟੂ ਨੂੰ ਕਿ ਤੁਸੀਂ akali dal ਦੇ ਨਾਲ ਗਠਬੰਧਨ, ਤੁਸੀਂ ਮਤਲਬ ਬੀਜੇਪੀ akali dal ਦੇ ਨਾਲ ਗਠਬੰਧਨ ਕਰੋਗੇ ਜਾਂ ਨਹੀਂ ਕਰੋਗੇ? ਤਾਂ ਫਿਰ ਰਵਨੀਤ ਬਿੱਟੂ ਕਹਿੰਦੇ ਨਜ਼ਰ ਆਏ ਕਿ ਆਪਣੇ ਦਮ ਦੇ ਉੱਤੇ ਇਕੱਲੇ ਹੀ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਉਤਰੇਗੀ। ਹਾਲਾਂਕਿ ਇਹ ਸਭ ਦੇ ਵਿਚਾਲੇ ਸਵਾਲ ਸਭ ਦੇ ਜ਼ਿਹਨ ਦੇ ਵਿੱਚ ਲਾਜ਼ਮੀ ਤੌਰ ਦੇ ਉੱਤੇ ਹੋਏਗਾ ਕਿ ਗਠਬੰਧਨ ਕਿਸ ਸਟੇਜ ਦੇ ਉੱਤੇ ਜਾ ਕੇ ਕੋਈ ਗੱਲਬਾਤ ਹੁੰਦੀ ਹੈ, ਨਹੀਂ ਹੁੰਦੀ ਹੈ। ਔਰ ਦੂਜੇ ਪਾਸੇ ਸਵਾਲ ਇਹ ਵੀ ਤੁਸੀਂ ਕਹਿ ਸਕਦੇ ਹੋ ਕਿ ਰਵਨੀਤ ਬਿੱਟੂ, ਕਿਉਂਕਿ ਜਦੋਂ ਉਹਨਾਂ ਨੂੰ ਇਹ ਵੀ ਸਵਾਲ ਪੁੱਛਿਆ ਗਿਆ ਕਿ akali dal ਜੇ ਨਾਲ ਆਏਗਾ, ਤਾਂ ਰਵਨੀਤ ਬਿੱਟੂ ਨੇ ਸਾਫ਼ ਕਹਿ ਦਿੱਤਾ ਕਿ ਹੁਣ ਭੂਮਿਕਾ ਛੋਟੇ ਭਰਾ ਵਾਲੀ ਰਹੇਗੀ, akali dal ਦੀ ਵੱਡਾ ਭਰਾ ਬੀਜੇਪੀ ਹੀ ਰਹੇਗੀ।
27 ਚ ਬੀਜੇਪੀ ਇਕੱਲੇ ਜਾਏਗੀ ਜਾਂ akali dal ਨਾਲ ਜਾਏਗੀ? ਕਿਉਂਕਿ ਇਹ ਸਵਾਲ ਬਹੁਤ ਉੱਠ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਧਰ ਆਓ। ਆ ਸਾਰਾ ਹੀ ਗੁਰਸਿੱਖ ਬੰਦੇ ਸਾਰੇ ਖੜੇ ਆ, ਸਾਰਿਆਂ ਦੇ ਦਾੜੀਆਂ ਰੱਖੀਆਂ ਹੋਈਆਂ, ਬੰਨੀਆਂ ਹੋਈਆਂ। ਇਹ ਚੋਂ ਕਿਹੜਾ ਤੁਹਾਨੂੰ ਲੱਗਦਾ ਵੀ ਸਾਨੂੰ akali dal ਨਾਲ ਲੋੜ ਆ?
ਤੁਸੀਂ ਤਾਂ ਮੋਦੀ ਔਰ ਸ਼ਾਹ ਦੇ ਬਹੁਤ ਨੇੜੇ ਹੋ।
ਚੱਜ ਨਾਲ।
ਕੀ ਬੀਜੇਪੀ ਨੂੰ ਇਹ ਕਲੀਅਰ ਕਰ ਦਿਓ, ਬੀਜੇਪੀ ਨੂੰ ਇਹ ਲਾਈਨ ਕਲੀਅਰ ਕਰ ਦਿਓ ਕਿ ਬੀਜੇਪੀ 117 ਤੇ ਇਕੱਲੇ ਲੜੇਗੀ, ਕਿਉਂਕਿ ਵਰਕਰ ਨੂੰ ਨਾ ਭੰਬੜ ਭੂਸੇ ਚ ਹੈ।
ਦੇਖੋ, ਦੇਖੋ ਪੰਕਜ, 22 ਚ ਲੜ ਕੇ ਦਿਖਾਇਆ ਨਾ, ਠੀਕ ਆ। ਉਦੋਂ ਥੋੜੇ ਇੱਕਦਮ ਕੈਂਡੀਡੇਟ ਨਹੀਂ ਸੀ, ਦੋ ਕੁ ਪਾਰਟੀਆਂ ਜਿਹੜੀਆਂ, ਜਿਵੇਂ ਕੈਪਟਨ ਸਾਹਿਬ ਦੀ ਪਾਰਟੀ ਸੀ, ਢੀਂਡਸਾ ਸਾਹਿਬ ਦੀ ਪਾਰਟੀ ਸੀ, ਉਹਨਾਂ ਤੋਂ ਕੈਂਡੀਡੇਟ ਲਏ ਕੁਛ। ਪਰ ਹੁਣ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਪਹਿਲਾਂ ਵੈਸੇ ਹੀ ਬੀਜੇਪੀ ਹਰਿਆਣੇ ਤੋਂ ਬਾਅਦ ਸਿੱਧਾ ਹੀ ਚੌਕਾ, ਦਿੱਲੀ ਤੋਂ ਬਾਅਦ ਸਿੱਧਾ ਛਿੱਕਾ। ਇਸ ਕਰਕੇ ਹੁਣ ਤਾਂ ਕੰਮ ਪ੍ਰਮਾਤਮਾ ਦੀ ਮਿਹਰ ਨਾਲ ਜਮਾਂ ਨੇੜੇ ਹੀ ਆਇਆ ਖੜਾ ਏ।
ਇਕੱਲੇ ਲੜੇਗੀ ਬੀਜੇਪੀ, akali dal ਦੀ ਲੋੜ ਨਹੀਂ।
ਕੱਲੇ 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 akali dal, ਚਲੋ akali dal ਆ ਵੀ ਜਾਊ, akali dal ਇਹ ਨਹੀਂ ਹੋਊਗਾ ਵੀ ਉਹ ਅਸੀਂ 22 ਲੜਾਂਗੇ ਜਾਂ 23 ਲੜਾਂਗੇ, ਉਹ ਬਾਕੀ ਲੜੂ। ਹੁਣ ਇਹ ਹੋ ਸਕਦਾ ਵੀ ਜੇ ਕੋਈ ਆਊਗਾ ਉਹ 22 23 ਲੜ ਲਵੇ, ਪਰ ਬੀਜੇਪੀ
ਯਾਨੀ ਕਿ ਮੌਕਾ ਹੈ akali dal ਕੋਲ, ਛੋਟੇ ਭਰਾ ਦੀ ਭੂਮਿਕਾ ਦੇ ਵਿੱਚ ਮੌਕਾ ਹੈ। ਤੁਸੀਂ ਕਹਿ ਰਹੇ ਹੋ ਕਿ ਮਤਲਬ ਛੋਟੇ ਭਾਈ ਚ ਆ ਜਾਓ, ਵੱਡੇ ਭਾਈ ਵਾਲਾ ਨਹੀਂ ਰੋਲ ਅਦਾ ਕਰਨਾ।
ਮੈਂ ਇਹ ਵੀ ਨਹੀਂ ਕਹਿੰਦਾ, ਮੈਂ ਇਹ ਵੀ ਨਹੀਂ
ਨਹੀਂ, ਤੁਸੀਂ ਕਹਿ ਰਹੇ 22 23 ਤੇ 22 23 ਛੋਟਾ ਭਾਈ ਹੋ ਗਿਆ।
ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੋ ਲੋਕਾਂ ਦੇ ਕਈਆਂ ਦੇ ਮਨ 'ਚ ਇਹ ਗੱਲ ਹੈਗੀ ਆ, ਤੇ ਜਿਹੜੇ ਉਹ 22 23 ਹੋਣਗੇ ਜਿਹੜੇ ਤੁਸੀਂ ਕਹਿੰਦੇ ਹੋ, ਉਹਨਾਂ ਦੇ ਥੱਲੇ ਬੀਜੇਪੀ ਨੇ ਵੀ ਬਹੁਤ ਕੰਮ ਕੀਤਾ ਹੈ ਨਾ, ਨਾਲ ਰਹੇ ਆ ਨਾ, ਤੇ ਉਹ ਬੀਜੇਪੀ 'ਚ ਹੀ ਰਲ ਜਾਣ।
ਹਾਲਾਂਕਿ ਸਵਾਲ ਜ਼ਰੂਰ ਹੈ ਕਿ ਵਾਕਈ ਛੋਟੇ ਭਰਾ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਕੌਣ ਹੋਏਗਾ, ਨਹੀਂ ਹੋਏਗਾ, ਜਾਂ ਫਿਰ ਪੰਜਾਬ ਦੇ ਵਿੱਚ ਚਾਰ ਫਰੰਟ ਦੇ ਉੱਤੇ ਇਲੈਕਸ਼ਨ ਇਸ ਵਾਰ ਨਜ਼ਰ ਆਏਗਾ ਕਿ ਕਾਂਗਰਸ, ਆਮ ਆਦਮੀ ਪਾਰਟੀ, akali dal ਤੇ ਦੂਜੇ ਪਾਸੇ ਬੀਜੇਪੀ ਜਾਂ ਕੋਈ ਹੋਰ ਜਿਹੜੀਆਂ ਧਿਰਾਂ ਨੇ ਉਹ ਵੀ ਨਜ਼ਰ ਆਉਣਗੀਆਂ। ਖੈਰ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਇਸ ਸਭ ਦੇ ਵਿਚਾਲੇ ਕਿਸਾਨਾਂ ਦਾ ਜ਼ਿਕਰ ਕਰਦੇ ਹਾਂ। ਪੰਜਾਬ ਸਰਕਾਰ ਨੇ ਐਸਕੇਐਮ ਦੇ ਨਾਲ ਮੀਟਿੰਗ ਸੱਦੀ ਹੈ। ਮੁੱਖ ਮੰਤਰੀ ਮਾਨ ਦੇ ਨਾਲ ਐਸਕੇਐਮ ਦੇ ਆਗੂਆਂ ਦੀ ਬੈਠਕ ਹੋਵੇਗੀ। ਇਹ ਬੈਠਕ ਹੋਏਗੀ ਸੋਮਵਾਰ ਨੂੰ, ਪਰਸੋਂ ਨੂੰ, 3 ਮਾਰਚ ਨੂੰ ਸ਼ਾਮ 4 ਵਜੇ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਇਹ ਬੈਠਕ ਸੱਦੀ ਗਈ ਹੈ। ਕਿਸਾਨਾਂ ਨੇ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਧਰਨੇ ਦਾ ਐਲਾਨ ਕੀਤਾ ਹੋਇਆ ਹੈ। 4 ਮਾਰਚ ਨੂੰ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਚੰਡੀਗੜ੍ਹ ਵਾਲੇ ਪਾਸੇ ਕੂਚ ਕਰਨਗੇ ਤੇ 5 ਮਾਰਚ ਨੂੰ ਇੱਕ ਹਫ਼ਤੇ ਦੇ ਲਈ ਚੰਡੀਗੜ੍ਹ ਦੇ ਵਿੱਚ ਧਰਨਾ ਸ਼ੁਰੂ ਕੀਤਾ ਜਾਣਾ ਹੈ। ਪਰ ਇਸ ਸਭ ਦੇ ਵਿਚਾਲੇ 3 ਮਾਰਚ ਦੀ ਮੀਟਿੰਗ ਦਾ ਸੱਦਾ ਕਿਸਾਨਾਂ ਦੇ ਕੋਲ ਪਹੁੰਚ ਚੁੱਕਿਆ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਵਾਕਈ ਹੀ ਕੋਈ ਸਹਿਮਤੀ ਬਣ ਜਾਂਦੀ ਹੈ ਔਰ 4 ਮਾਰਚ ਵਾਲਾ ਜਾਂ 5 ਮਾਰਚ ਵਾਲਾ ਜਿਹੜਾ ਧਰਨਾ ਹੈ ਉਸ ਨੂੰ ਮੁਲਤਵੀ ਕਰ ਦਿੱਤਾ ਜਾਂਦਾ ਹੈ ਜਾਂ ਫਿਰ ਕੋਈ ਸਹਿਮਤੀ ਬਣਨ ਦੇ ਵਿੱਚ ਟਾਈਮ ਲੱਗੇਗਾ। ਖੈਰ, ਜਦੋਂ ਮੀਟਿੰਗਾਂ ਹੁੰਦੀਆਂ ਨੇ ਤਾਂ ਹੱਲ ਦਾ ਭਰੋਸਾ ਜ਼ਰੂਰ ਹੁੰਦਾ ਹੈ ਔਰ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਮੀਟਿੰਗਾਂ ਦੇ ਵਿੱਚ ਇਹ ਵੀ ਚਰਚਾਵਾਂ ਰਹਿੰਦੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੀਟਿੰਗ ਹੋਏਗੀ, ਅਗਲੀ ਮੀਟਿੰਗ ਦੀ ਤਰੀਕ ਮਿਲ ਜਾਂਦੀ ਹੈ, ਉਸ ਸਮੇਂ ਤੱਕ ਜਿਹੜੇ ਅੰਦੋਲਨ ਹੁੰਦੇ ਨੇ, ਧਰਨੇ ਹੁੰਦੇ ਨੇ, ਉਹਨਾਂ ਨੂੰ ਮੁਲਤਵੀ ਕਰਨ ਦੀ ਗੱਲ ਕਹਿ ਦਿੱਤੀ ਜਾਂਦੀ ਹੈ ਪ੍ਰਦਰਸ਼ਨਕਾਰੀਆਂ ਦੇ ਵੱਲੋਂ। ਉਹ ਦੇਖਣਾ ਹੋਏਗਾ ਕਿ ਸੋਮਵਾਰ ਨੂੰ ਕੀ ਹੁੰਦਾ। ਸੋਮਵਾਰ ਨੂੰ ਸ਼ਾਮ 4 ਵਜੇ ਪੰਜਾਬ ਭਵਨ ਚੰਡੀਗੜ੍ਹ 'ਚ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਮੀਟਿੰਗ, ਮੁੱਖ ਮੰਤਰੀ ਦੇ ਨਾਲ ਮੀਟਿੰਗ ਦਾ ਸਮਾਂ ਮਿਲਿਆ।
ਪੰਜਾਬ ਸਰਕਾਰ ਸਾਨੂੰ ਮੀਟਿੰਗ ਦੇ ਰਹੀ ਹੈ। ਅਸੀਂ ਚਲੋ ਜੇ ਮਤਲਬ ਕੋਈ ਸਾਡੇ ਨਾਲ ਗੱਲਬਾਤ ਹੁੰਦੀ ਹੈ, ਮੇਰੇ ਸਾਥੀ ਪਹਿਲਾਂ ਦੱਸ ਚੁੱਕੇ ਆ ਵੀ ਅਸੀਂ ਵਿਚਾਰਾਂਗੇ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਮੀਟਿੰਗਾਂ ਸਾਡੀਆਂ ਪਹਿਲਾਂ ਵੀ ਹੋਈਆਂ, ਜਿਵੇਂ 19 ਦਸੰਬਰ 2023 ਨੂੰ ਵੀ ਮੀਟਿੰਗਾਂ ਦੇ ਵਿੱਚ ਅਸੀਂ ਚਾਹਾਂਗੇ, ਸੰਯੁਕਤ ਕਿਸਾਨ ਮੋਰਚਾ ਚਾਹੂਗਾ ਕਿ ਮੰਗਾਂ ਲਾਗੂ ਕੀਤੀਆਂ ਜਾਣ।
ਹੁਣ ਅੱਗੇ ਵਧਦੇ ਤੇ ਗੱਲ ਹੋਵੇਗੀ ਧਰਨੇ ਦੀ, ਕਿਸਾਨਾਂ ਦੀ ਹੀ ਕਰਾਂਗੇ। ਇੱਕ ਹੋਰ ਧਰਨੇ ਦੀ ਤਿਆਰੀ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। 3 ਤਰੀਕ ਨੂੰ ਮੀਟਿੰਗ ਹੈ, ਯਾਨੀ ਕਿ ਸੋਮਵਾਰ ਨੂੰ, ਪਰ ਬੁੱਧਵਾਰ ਦੇ ਲਈ ਐਲਾਨ ਕਰ ਦਿੱਤਾ ਗਿਆ ਐਸਕੇਐਮ ਦੇ ਵੱਲੋਂ, ਜੋ ਪਹਿਲਾਂ ਹੀ ਐਲਾਨ ਸੀ ਕਿ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਐਸਕੇਐਮ ਨੇ 5 ਮਾਰਚ ਨੂੰ ਚੰਡੀਗੜ੍ਹ ਕੂਚ ਦਾ ਐਲਾਨ ਕੀਤਾ ਹੋਇਆ ਹੈ ਔਰ ਇਹ ਵੀ ਹੁਣ ਸਾਫ਼ ਕਰ ਦਿੱਤਾ ਗਿਆ ਕਿ ਪਹਿਲਾਂ ਇੱਕ ਹਫ਼ਤੇ ਦੇ ਲਈ ਧਰਨਾ ਪ੍ਰਦਰਸ਼ਨ ਹੋਵੇਗਾ, ਸਰਕਾਰ ਦਾ ਰੁਖ ਦੇਖ ਕੇ ਫਿਰ ਅੱਗੇ ਧਰਨੇ ਦੀ ਮਿਆਦ ਤੈਅ ਕਰਾਂਗੇ। ਪੰਜਾਬ ਸਰਕਾਰ ਆਪਣੀ ਖੇਤੀ ਨੀਤੀ ਲਾਗੂ ਕਰੇ, ਕਿਸਾਨਾਂ ਦੀਆਂ ਮੰਗਾਂ ਨੇ, ਕੁਝ ਫਸਲਾਂ ਦੇ ਉੱਤੇ ਐਮਐਸਪੀ ਦੇਵੇ ਪੰਜਾਬ ਸਰਕਾਰ, ਜਿਹੜਾ ਜਲ ਸੋਧ ਐਕਟ ਲਿਆਂਦਾ ਗਿਆ ਉਸ ਨੂੰ ਰੱਦ ਕੀਤਾ ਜਾਵੇ, ਕਿਸਾਨਾਂ ਦੇ ਕਰਜ਼ ਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲਿਆਂਦੀ ਜਾਵੇ। ਇਹ ਸਾਰੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਮੋਰਚਾ ਖੋਲ੍ਹਿਆ ਜਾ।
5 ਮਾਰਚ ਤੋਂ ਜੋ ਸੰਯੁਕਤ ਕਿਸਾਨ ਮੋਰਚੇ ਦਾ ਆਲ ਇੰਡੀਆ ਦਾ ਸੱਦਾ ਆ, ਉਸ ਸੱਦੇ ਤਹਿਤ ਘੱਟੋ ਘੱਟ ਇੱਕ ਹਫ਼ਤੇ ਲਈ ਚੰਡੀਗੜ੍ਹ ਦੇ ਵਿੱਚ ਧਰਨਾ ਮਾਰਨ ਜਾ ਰਹੇ ਹਾਂ। ਗਵਰਨਰ ਪੰਜਾਬ ਔਰ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਪ੍ਰਤੀ ਰੁਖ ਕੀ ਹੋਊਗਾ, ਉਹ ਡਿਸਾਈਡ ਕਰੂਗਾ ਕਿ ਇਹ ਲੰਮੀ ਮਿਆਦ ਦਾ ਧਰਨਾ ਇੱਕ ਹਫ਼ਤਾ ਹੀ ਰਹੂਗਾ ਜਾਂ ਉਸ ਤੋਂ ਅੱਗੇ ਜਾ ਸਕਦਾ।
ਇੱਕ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਈ ਸੀ ਤੇ ਕਿਸਾਨ ਆਗੂਆਂ ਤੋਂ ਉਹਦੇ ਵਿੱਚ ਸੁਝਾਅ ਵੀ ਮੰਗੇ ਸਨ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਸੁਝਾਵਾਂ ਨੂੰ ਮੁੱਖ ਰੱਖ ਕੇ ਪੰਜਾਬ ਸਰਕਾਰ ਉਹ ਖੇਤੀ ਨੀਤੀ ਲਾਗੂ ਕਰੇ ਤਾਂ ਕਾਫੀ ਜਿਹੜਾ ਕਿਸਾਨਾਂ ਦਾ ਭਲਾ ਹੋ ਸਕਦਾ ਹੈ। ਸੋ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਕਿ ਇਹ ਪਹਿਲ ਕਦਮੀ ਕਰੇ ਪੰਜਾਬ ਸਰਕਾਰ, ਕਿਉਂਕਿ ਹਰਿਆਣੇ ਦੇ ਵਿੱਚ ਦੇਖੋ ਸਟੇਟ ਗਵਰਨਮੈਂਟ ਨੇ 23 ਦੇ 23 ਫਸਲਾਂ ਤੇ ਐਮਐਸਪੀ ਦੇਤੀ, ਕਿਉਂਕਿ ਉਹ ਡਬਲ ਇੰਜਨ ਦੀ ਸਰਕਾਰ ਹੈ, ਸਿੰਗਲ ਇੰਜਨ ਦੀ ਸਰਕਾਰ ਹੈ, ਤੇ ਆਪ ਦੇ ਹਿਸਾਬ ਦੇ ਨਾਲ ਉਹ ਦੇਖਣ ਆਪਣੀ ਸਮਰੱਥਾ ਅਨੁਸਾਰ ਕਿਸਾਨੀ ਬਚਾਉਣ ਵਾਸਤੇ, ਜਵਾਨੀ ਬਚਾਉਣ ਵਾਸਤੇ ਤੇ ਪੰਜਾਬ ਬਚਾਉਣ ਵਾਸਤੇ ਇਹ ਪਹਿਲ ਕਦਮੀ ਹੋਊਗੀ ਪੰਜਾਬ ਸਰਕਾਰ ਦੀ ਜੇ ਉਹ ਬਾਸਮਤੀ ਤੇ ਐਮਐਸਪੀ ਦਿੰਦੀ ਹੈ।